ਲੋਕਲ ਬੋਡੀਜ਼ ਵਿਭਾਗ ਲਈ ਵਿਜਨ ਸਭਾ ਦੀ ਕਮੇਟੀ ਦੀ ਮੀਟਿੰਗ ਸਥਾਨਕ ਬਚਤ ਪਵਨ ਵਿਖੇ ਹੋਈ ਜਿਸ ਦੀ ਪ੍ਰਧਾਨਗੀ ਚੇਅਰਮੈਨ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਕੀਤੀ ਇਸ ਦੌਰਾਨ ਸਥਾਨਕ ਸਰਕਾਰਾ ਵਿਭਾਗ ਨਾਲ ਸੰਬੰਧਤ ਵੱਖ-ਵੱਖ ਮੁੱਦਿਆਂ ਤੇ ਵਿਚਾਰ ਕੀਤਾ ਗਿਆ ਵਿਧਾਨ ਸਭਾ ਦੀ ਕਮੇਟੀ ਦੀ ਮੀਟਿੰਗ ਜਾਨ ਵਿੱਚ ਰੱਖੀ ਬਚਤ ਪੰਨ ਦੇ ਵਿੱਚ ਜਿਸ ਦੇ ਵਿੱਚ ਕਾਫੀ ਮੁੱਦੇ ਸੀਗੇ ਵਿਚਾਰਨ ਵਾਲੇ ਜਿਸ ਦੇ ਵਿੱਚ ਉਹਨਾਂ ਸਾਰੇ ਮੁੱਦਿਆਂ ਤੇ ਵਿਚਾਰ ਬਣਾਉਂਦਰਾ ਹੋਰ ਕਾਫੀ ਚਰਚਾ ਹੋਈ ਹੈ ਔਰ ਤਕਿਰ ਸਾਰੇ ਅਫੀਸਰ ਸਬੰਧ ਸਾਡੇ ਡਾਇਰੈਕਟਰ ਸਾਹਿਬ ਡੀ ਸਾਹਿਬ ਆਪਣੇ ਡੀਸੀਪੀ ਸਾਹਿਬ ਔਰ ਸਾਡੇ ਸਤਕਾਰਯੋਗ ਸਾਰੇ ਕਮੇਟੀ ਦੇ ਮੈਂਬਰ ਜਿਹੜੇ ਐਮਐਲਐਸ ਸਬੰਧ ਨੇ ਉਹ ਸਾਰੇ ਮੌਜੂਦਾ ਮੀਟਿੰਗ ਦੇ ਵਿੱਚ ਔਰ ਸਾਡੇ ਲੁਧਿਆਣਾ ਦੇ ਮੇਅਰ ਉਹ ਵੀ ਨਾਲ ਮੌਜੂਦ ਸੀਗੇ ਔਰ ਸਾਰੇ ਮੁੱਦਿਆਂ ਦੇ ਉੱਪਰ ਵਿਚਾਰ ਵਟੰਦਰਾ ਕੀਤਾ ਗਿਆ ਔਰ ਇੱਕ ਇੱਕ ਕਰਕੇ ਮੁੱਦਿਆਂ ਨੂੰ ਕੋਕਿਆ ਗਿਆ ਜਿਸ ਦੇ ਵਿੱਚ ਅਸੀਂ ਅਫੀਸਰ ਸਬੰਧ ਤੋਂ ਜੋ ਪਬਲਿਕ ਹਿੱਤ ਦੇ ਕੰਮ ਨੇ ਉਹਨਾਂ ਬਾਰੇ ਪੁੱਛਿਆ ਗਿਆ ਉਹਨਾਂ ਦੇ ਜਵਾਬ ਲੈ ਗਏ ਔਰ ਕਈ ਮੁੱਦੇ ਐਸਐਸਸੀ ਦੇ ਵਿਧਾਨ ਸਭਾ ਦੇ ਅਸੀਂ ਤੁਹਾਨੂੰ ਓਪਨ ਦੱਸ ਨਹੀਂ ਸਕਦੇ ਜਿਸ ਦੇ ਵਿੱਚ ਬਾਕੀ ਤੁਸੀਂ ਆਪਣੇ ਤੌਰ ਤੇ ਕੋਈ ਪੁੱਛਣਾ ਚਾਹੁੰਦੇ ਹੋ ਤੇ ਅਸੀਂ ਦੱਸਣ ਨੂੰ ਤਿਆਰ ਆ ਬਾਕੀ ਜਿਹੜੀ ਵਿਧਾਨ ਸਭਾ ਜਿਹੜੀ ਕਾਰਵਾਈ ਹੈ ਅਸੀਂ ਓਪਨ ਨਹੀਂ ਕਰ ਪਾਉਂਦੇ ਇਸ ਕਰਕੇ ਸੜੀਆਂ ਮਜਬੂਰੀਆਂ ਹੁੰਦੀਆਂ ਨੇ ਬਾਕੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਅੱਜ ਕਾਫੀ ਮੁੱਦੇ ਸੀਗੇ ਜਿਹੜੇ ਵਿਚਾਰੇ ਗਏ ਆ ਜਿਸ ਵਿੱਚ ਅੰਮ੍ਰਿਤਸਰ ਪਟਿਆਲਾ ਜਲੰਧਰ ਲੁਧਿਆਣਾ ਔਰ ਖਾਸ ਤੌਰ ਤੇ ਨਕੋਦਰ ਜਿਸ ਵਿੱਚ ਕਾਫੀ ਕਾਫੀ ਸਮੇ ਤੋਂ ਇਹਨਾਂ ਦੀ ਮੰਗ ਸੀਗੀ ਕਿ ਜਿਹੜਾ ਉੱਥੇ ਐਸਟੀਪੀ ਲੱਗਿਆ ਹੋਇਆ ਉੱਥੇ ਲਾਈਨਾਂ ਸੀਵਰ ਦੀਆਂ ਪੈਣੀਆਂ ਸੀ ਉਹ ਨਹੀਂ ਪਈਆਂ ਉਹਦੇ ਬਾਰੇ ਵਿਚਾਰ ਪਦਰਾ ਕੀਤਾ ਗਿਆ। ਔਰ ਪਟਿਆਲੇ ਦੇ ਵਿੱਚ ਅ ਦੋ ਤਿੰਨ ਮਾਰਕੀਟਾਂ ਨੇ ਜਿਸ ਦੇ ਵਿੱਚ ਕਾਫੀ ਦਿੱਕਤ ਆ ਜਿੱਥੇ ਟ੍ਰੈਫਿਕ ਦੀ ਅਕਰੋਚਮੈਂਟ ਉੱਥੇ ਹੋਈ ਹੋਈ ਆ ਉਹਦੇ ਨੂੰ ਟ੍ਰਾਨ ਆ ਬਾਰੇ ਇਹ ਸਾਰੇ ਮੁੱਦੇ ਜਿਹੜੇ ਅੱਜ ਵਿਚਾਰੇ ਗਏ ਆ ਔਰ ਸਾਰੀਆਂ ਮੁੱਦਿਆਂ ਦੇ ਉੱਪਰ ਖਾਸ ਤੌਰ ਤੇ ਵਿਧਾਨ ਸਭਾ ਵੱਲੋਂ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਖੈਰਾ ਸਾਹਿਬ ਦੀ ਮੌਜੂਦਗੀ ਦੇ ਵਿੱਚ ਔਰ ਇਹਨਾਂ ਦੀ ਡਿਵਿਊ ਵੀ ਲਗਾਈ ਗਈ ਹੈ ਜਿਹੜੇ ਅਸੀਂ ਜਿਹਨੂੰ ਟਾਈਮ ਬౌండ్ ਕੀਤਾ ਟਾਈਮ ਬੌਂਡ ਕਰਕੇ ਤੇ ਉਹਨਾਂ ਨੂੰ ਉੱਥੇ-ਉੱਥੇ ਠੀਕ ਕਰਨ ਵਾਸਤੇ ਜੋ ਜ਼ਿੰਮੇਵਾਰਤਾ ਹੋਈਆਂ ਨੇ ਕਮੇਟੀ ਵੱਲੋਂ ਉਹ ਇੰਡੀਪੈਂਡੈਂਟ ਲਾਗੂ ਹੋਣ ਦੀ ਜੋ ਡਾਇਰੈਕਟਰ ਵੱਲੋਂ ਯਕੀਨ ਦਿਵਾਇਆ ਗਿਆ ਇਸ ਤਰ੍ਹਾਂ ਹੀ ਸਾਡੀ ਮੀਟਿੰਗ ਜਿਹੜੀ ਹੈ ਸਾਰੀ ਬੜੇ ਪਿਆਰ ਨਾਲ ਔਰ ਸ਼ਾਂਤੀਪੂਰਵਕ ਸੰਪੰਨ ਹੋਈ ਹੈ ਕਿ ਪਹਿਲਾ ਜਿਹੜੀਆਂ ਮੀਟਿੰਗ ਹੋਈਆਂ ਕੁਝ ਮੁੱਦੇ ਸੀਗੇ ਤੁਸੀਂ ਦੱਸ ਨਹੀਂ ਸਕਦੇ ਉਹ ਪੂਰੇ ਹੋਏ ਨੇ ਕਿ ਐਜ਼ ਇਟ ਇਸ ਨਹੀਂ ਨਹੀਂ ਐਜ਼ ਇਟਸ ਨਹੀਂ ਹੈ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਔਰ ਤਕਰੀਬਨ ਕੋਈ 25 ਪੈਸੇ ਕੋਈ 30 ਪੈਸੇ ਕੋਈ 40 ਪੈਸੇ ਕੋਈ 60 ਪੈਸੇ ਜਿਹੜੀ ਉਹਨਾਂ ਦੀ ਪ੍ਰੋਫੈਸ ਹੈਗੀ ਆ ਸਿਸਟਮ ਦੇ ਵਿੱਚ ਆਪਾਂ ਉੱਥੇ ਕੰਮ ਚੱਲ ਰਹੇ ਨੇ ਔਰ ਤਕਰੀਬਨ ਕਮੇਟੀ ਸੰਤੁਸ਼ਟ ਹੈ ਕੋਈ ਅਸੀਂ ਦਿੱਕਤ ਵਾਲੀ ਗੱਲ ਨਹੀਂ ਹੈ ਔਰ ਜਿਹੜੇ ਮੁੱਦੇ ਸੀਗੇ ਜਿਵੇਂ ਤੁਸੀਂ ਕਹਿ ਰਹੇ ਹੋ ਤੁਸੀਂ ਕਿ ਜਿੱਥੇ ਐਕਟੀਵਿਟੀ ਨਹੀਂ ਹੋਈ ਉਹ 15 ਦਾ ਟਾਈਮ ਦਿੱਤਾ ਟਾਈਮ ਬਾਉਂਡ ਕਰਕੇ ਡਾਇਰੈਕਟਰ ਸਾਹਿਬ ਦਾ ਪਤਾ ਦਿਨ ਤੋਂ ਬਾਅਦ ਕਮੇਟੀ ਨੂੰ ਆਪਣੇ ਵੱਲੋਂ ਕਮੇਟੀ ਨੂੰ ਜੋ ਰਿਪੋਰਟ ਭੇਜਣਗੇ ਤੇ ਗੋਗੀ ਜੀ ਨੇ ਖੁੰਦਾ ਟਿੱਕਿਆ ਜੀ ਉਹ ਤੋਂ ਵੱਡਾ ਜਿਹੜਾ ਸੀਬੀ ਨੂੰ ਜਾਂਚ ਬੁੱਢੇ ਨਾਲ ਦੇ ਮਾਮਲੇ ਵਿੱਚ ਉਹ ਦਿੱਤੀ ਸੀ ਵਿਧਾਨ ਸਭਾ ਕਮੇਟੀ ਉਹਦੇ ਵਿੱਚ ਕੀ ਬਣਿਆ ਹੁਣ ਤੱਕ ਕੋਈ ਉਹਦੇ ਵਿੱਚ ਸਾਡੀ ਕਮੇਟੀ ਵੱਲੋਂ ਆਲਰੇਡੀ ਕਰਕੇ ਗੋਗੀ ਜੀ ਆਪ ਹੀ ਭੇਜ ਚੁੱਕੇ ਸੀਗੇ ਆਪ ਹੀ ਭਜਵਾਈ ਸੀ ਉਹਨਾਂ ਨੇ ਉਹਦੀ ਕਾਰਵਾਈ ਦੀ ਰਿਪੋਰਟ ਆਣੀ ਹੈ ਕਿਉਂਕਿ ਵਿਧਾਨ ਸਭਾ ਦੀ ਕਮੇਟੀ ਦੀਆਂ ਜੋ ਸਾਡੀਆਂ ਪ੍ਰਸੀਡਿੰਗਾਂ ਹੁੰਦੀਆਂ ਅਸੀਂ ਉੱਪਰ ਜਾਣੇ ਇਤਨੀ ਕਰ ਸਕਦੇ ਪਬਲਿਸ਼ ਨਹੀਂ ਕਰ ਸਕਦੇ ਇਸ ਕਰਕੇ ਉਹ ਦੁਸ਼ਮਣ ਨਹੀਂ ਸਾਡੇ ਵਿੱਚੇ ਵਾਜਿਬ ਹੋਏਗਾ ਬਾਕੀ ਦਰਿਆ ਤੇ ਅਸੀਂ ਹੁਣ ਵਿਜ਼ਿਟ ਕਰਨ ਜਾ ਰਹੇ ਹਾਂ ਸਾਰਾ ਘੁਮਾਂਗੇ ਸਾਰਾ ਕਮੇਟੀ ਦੇਖੇਗੀ ਔਰ ਤਕਰੀਬਨ ਅਸੀਂ ਤਕਰੀਬਨ ਦਰਿਆ ਦੇ ਉੱਪਰ ਕਾਫੀ ਕੰਮ ਕਰ ਲਿਆ ਔਰ ਮੇਰੇ ਹਲਕੇ ਦੀ ਗੱਲ ਕਰਾਂ ਪ੍ਰੈਸ਼ਰ ਸਾਡੇ ਹਲਕੇ ਦੀ ਗੱਲ ਕਰਾਂ ਪੋਲਾਈ ਦੇ ਹਲਕੇ ਦੀ ਕੰਮ ਗੱਲ ਕਰਾਂ ਜਿਹੜਾ ਜਿਹੜਾ ਦਰਿਆ ਦੇ ਵਿੱਚੋਂ ਨੰਗ ਕੇ ਆ ਰਹੇ ਹਲਕਿਆਂ ਦੇ ਵਿੱਚੋਂ ਉੱਥੇ ਕੰਮ ਬੜੇ ਜੰਗੀ ਪੱਦਰ ਤੇ ਚੱਲ ਰਿਹਾ ਹੁਣ ਅਸੀਂ ਜਾਵਾਂਗੇ ਜਾ ਕੇ ਦੇਖ ਕੇ ਆਵਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ